ਤੇ NRI ਭਰਾਵਾਂ ਦਾ ਵੀ ਸਪੈਸ਼ਲ ਤੌਰ ਤੇ thanks ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੋਈ ਹੈ। ਲੈ ਗੁੱਚੀ। ਚਮਕ ਆ ਚਮਕ। ਨਾ ਵੀ ਚਮਕ ਹੀ ਲਿਖਾਤਾ। ਰੋਡੀ ਵਾਲਾ ਆਇਆ, ਰੋਡੀ ਵਾਲਾ।
ਤੇ ਕਿਸੇ ਤੋਂ ਨਾ ਤਾਂ ਬੱਚਿਆਂ ਤੋਂ ਪੈਸਾ ਲਿਆ ਜਾਂਦਾ, ਨਾ ਸਿਖਾਉਣ ਵਾਲਿਆਂ ਨੂੰ ਕੋਈ ਪੈਸਾ ਦਿੱਤਾ ਜਾਂਦਾ। ਤੇ ਇਹ ਪਿੰਡ ਦੇ ਲੋਕ ਜਿਹੜਾ ਸਹਿਯੋਗ ਕਰਦੇ ਆ।
ਬਸ ਕੋਈ ਨਹੀਂ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕੋ, ਇਹ ਬੰਗੀ ਦੀਪਾ ਪਿੰਡ ਦਾ ਗਰਾਊਂਡ, ਫੌਜੀ ਫਿਜ਼ੀਕਲ ਅਕੈਡਮੀ, ਜਿਹੜੀ ਆ ਪਹਿਲਾਂ ਵੀਡੀਓ ਆਪਾਂ ਬੱਚਿਆਂ ਦੀਆਂ ਲਗਾਤਾਰ ਪਾਉਂਦੇ ਰਹਿੰਦੇ ਆ। ਤੇ ਆਉਣ ਵਾਲੀ 8 ਤੇ 9 ਤਰੀਕ ਨੂੰ ਆ ਥੋੜੇ ਦਿਨਾਂ ਤੱਕ ਟੂਰਨਾਮੈਂਟ ਹੋਣ ਜਾ ਰਿਹਾ ਕਬੱਡੀ ਦਾ, ਇਹਨਾਂ ਬੱਚਿਆਂ ਨਾਲ ਜਾਂ ਜਿਹੜੇ ਹੋਰ ਨੇੜੇ ਪਿੰਡਾਂ ਦੇ ਬੱਚੇ ਆ ਉਹਨਾਂ ਦਾ। ਤੇ ਇਸ ਸੰਸਥਾ ਦੇ ਵਿੱਚ ਜਿਹੜੇ ਲੋਕ ਪਹਿਲਾਂ ਤੋਂ ਜੁੜੇ ਹੋਏ ਆ, ਉਹ ਇੱਥੇ ਮੌਜੂਦ ਨੇ। ਨਿੰਮਾ ਫੌਜੀ ਛੁੱਟੀ ਤੇ ਆਏ ਹੋਏ ਨੇ, ਇਹ ਵੀ ਨੇ ਇੱਥੇ। ਤੇ ਬਾਕੀ ਤੁਸੀਂ ਰੈਗੂਲਰ ਜਿਨ੍ਹਾਂ ਨੂੰ ਦੇਖਦੇ ਰਹਿੰਦੇ ਹੋ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੀਆਂ ਯੂਨੀਫਾਰਮ ਇਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਦੁਬਾਰਾ ਤੋਂ ਜਿਹੜੇ ਬੱਚੇ ਰਹਿੰਦੇ ਸੀ ਉਹਨਾਂ ਲਈ ਬਣ ਕੇ ਆਈਆਂ ਹੋਈਆਂ ਨੇ। ਤੇ ਉਹ ਦਾਨੀ ਸੱਜਣ ਕੌਣ ਨੇ, ਕਿਹਨਾਂ ਨੇ ਇਹਨਾਂ ਨੂੰ ਸਪਾਂਸਰ ਕੀਤਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹਾਂਜੀ ਗਗਨ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ, ਜਸਪਾਲ ਬਾਬਾ, ਨਿੰਮਾ ਫੌਜੀ, ਸਰਪੰਚ ਸਾਹਿਬ, ਸਾਡੇ ਸਾਰਿਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਬੱਚਿਆਂ ਨੂੰ ਬਈ ਤਕਰੀਬਨ 25 ਦੇ ਕਰੀਬ ਜਰਸੀਆਂ ਜਿਹੜੀਆਂ ਉਹ ਸਪਾਂਸਰ ਕੀਤੀਆਂ, ਜਿਹਦੇ ਵਿੱਚ ਨੇ ਇਕਬਾਲ ਕਨੇਡਾ, ਜਗਦੇਵ ਕਨੇਡਾ, ਸਾਡੀ ਵੈਲ ਸੈਟਲਡ ਕੰਟਰੀ ਕਨੇਡਾ ਵਿੱਚ ਰਹਿਣ ਬਸੇਰੇ ਹੈ। ਉਹਨਾਂ ਨੇ ਸਾਡੇ ਬੱਚਿਆਂ ਨੂੰ 15 ਜਰਸੀਆਂ ਜਿਹੜੀਆਂ ਸਪਾਂਸਰ ਕੀਤੀਆਂ ਤੇ ਜਿਹੜੀਆਂ 10 ਜਰਸੀਆਂ ਨੇ ਬਲਵੀਰ ਸਿੰਘ ਉਰਫ ਕਾਲੀ ਫੌਜੀ, ਉਹਨੇ ਸਪਾਂਸਰ ਕੀਤੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਇਕਬਾਲ ਕਨੇਡਾ ਤੇ ਜਗਦੇਵ ਕਨੇਡਾ ਤੇ ਕਾਲੀ ਫੌਜੀ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ, ਜਿਹੜੇ ਹੁਣ ਪੰਜਾਬ ਪੁਲਿਸ 'ਚ ਜੌਬ ਕਰਦੇ ਆ, ਕਾਲੀ ਫੌਜੀ, ਤੇ ਜਿਨ੍ਹਾਂ ਨੇ ਸਾਡੇ 25 ਬੱਚਿਆਂ ਨੂੰ ਜਰਸੀਆਂ ਜਿਹੜੀਆਂ ਉਹ ਸਪਾਂਸਰ ਕੀਤੀਆਂ।
ਨੇ ਹੁਣ
ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਵੀਰਾਂ ਦੀ ਕਮਾਈ ਵਿੱਚ ਬਰਕਤ ਪਾਵੇ ਤੇ ਅੱਗੇ ਸਾਡੇ ਬੱਚਿਆਂ ਦੀ ਉਂਝ ਹੀ ਮਦਦ ਕਰਦੇ ਰਹਿਣ।
ਆਪਣੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ ਜੀ ਪਿੰਡ ਦੇ, ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਸਾਡੇ ਜਿਹੜੇ ਵੀਰ ਹੈ ਜੀ ਇਕਬਾਲ ਸਿੰਘ ਸਿੱਧੂ ਕਨੇਡਾ ਤੇ ਜਗਦੇਵ ਸਿੰਘ ਸਿੱਧੂ ਕਨੇਡਾ ਜੀ, ਇੱਕ ਸਾਡੇ ਪੰਜਾਬ ਪੁਲਿਸ ਦੇ ਨੇ ਵੀਰ ਕਾਲੀ ਫੌਜੀ ਜੀ ਬਲਵੀਰ ਸਿੰਘ ਸਿੱਧੂ ਜੀ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ। ਇਹਨਾਂ ਨੇ ਬੱਚਿਆਂ ਨੂੰ 25 ਜਿਹੜੀਆਂ ਹੈਗੀਆਂ ਜਰਸੀਆਂ ਪ੍ਰੋਵਾਈਡ ਕਰਾਈਆਂ ਜੀ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹ ਸਾਡਾ ਸਾਥ ਦਿੰਦੇ ਰਹਿੰਦੇ ਵਧੀਆ, ਪਹਿਲਾਂ ਵੀ ਹੁਣ ਵੀ ਸਾਡਾ ਸਾਥ ਦਿੱਤਾ ਇਹਨਾਂ ਨੇ ਬੱਚਿਆਂ ਦਾ ਵਧੀਆ। ਅੱਗੇ ਟੂਰਨਾਮੈਂਟ ਆ ਰਿਹਾ, ਵਧੀਆ ਸਾਥ ਦੇ, ਬਹੁਤ ਵਧੀਆ ਸਾਥ ਦਿੱਤਾ ਜੀ ਇਹਨਾਂ ਨੇ ਬੰਦਿਆਂ ਨੇ। ਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਕਿ ਇਹਨਾਂ ਦੀ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਇਹਨਾਂ ਨੂੰ ਤੇ ਪ੍ਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਜੀ। ਠੀਕ ਹੈ ਜੀ, ਧੰਨਵਾਦ।
ਸਰਪੰਚ ਸਾਹਿਬ, ਜਿਹੜਾ ਟੂਰਨਾਮੈਂਟ ਵੀ ਹੋ ਰਿਹਾ ਜੀ ਅੱਗੇ, ਉਹਦੇ ਬਾਰੇ ਕੀ ਤਿਆਰੀਆਂ ਚੱਲ ਰਹੀਆਂ ਨੇ ਮੰਨ ਲਓ?
ਹਾਂਜੀ, ਤਿਆਰੀਆਂ ਜੀ ਬਹੁਤ ਵਧੀਆ ਚੱਲ ਰਹੀਆਂ ਨੇ। ਸਾਡੇ ਗਗਨ ਕੋਚ ਜੀ ਬਾਈ, ਨਿੰਮਾ ਫੌਜੀ ਜੀ, ਬਾਬਾ ਜੀ ਨੇ, ਤੇ ਬਹੁਤ ਭੱਜ ਨੱਠ ਹੋ ਰਹੀ ਹੈ ਜੀ ਪਿੰਡ ਦੇ ਵਿੱਚ ਵੀ।
ਹਾਂਜੀ,
ਜਿਵੇਂ ਜਿਨ੍ਹਾਂ ਵੀਰਾਂ ਤੋਂ ਸਹਿਯੋਗ ਲੈਣਾ ਸੀ ਉਹਨਾਂ ਦੇ ਕੋਲੇ ਤੁਰ ਫਿਰ ਕੇ ਗਏ ਨੇ, ਉਹਨਾਂ ਦੇ ਕੋਲੇ ਮਿਹਨਤ ਕੀਤੀ ਹੈ, ਬੱਚੇ ਵਧੀਆ ਸਾਥ ਦੇ ਰਹੇ ਆ, ਬਾਕੀ ਪਿੰਡ ਵਧੀਆ ਹੁੰਗਾਰਾ ਦੇ ਰਿਹਾ ਜੀ। ਕਿ ਅਸੀਂ ਤੁਹਾਡੇ ਨਾਲ ਹੈ, ਤੁਸੀਂ ਅੱਗੇ ਲੱਗ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਹਾਂ ਜੀ ਬਿਲਕੁਲ।
ਅੱਛਾ ਜੀ।
ਹਾਂਜੀ, ਵਧੀਆ ਕੰਮ ਹੋ ਰਿਹਾ ਜੀ।
ਗਗਨ ਜੀ, ਤੁਸੀਂ ਵੀ ਦੱਸ ਦਿਓ ਥੋੜਾ ਵੀ ਟੂਰਨਾਮੈਂਟ ਦੀ ਤਿਆਰੀ ਤੇ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ।
ਹਾਂਜੀ ਭੁੱਲਰ ਜੀ, ਟੂਰਨਾਮੈਂਟਾਂ ਦੀਆਂ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਹੈ। ਆਉਣ ਵਾਲੀ 8 ਤੇ 9 ਮਾਰਚ ਨੂੰ ਇਹ ਟੂਰਨਾਮੈਂਟ ਹੋਣ ਜਾ ਰਿਹਾ ਹੈ। ਪਿੰਡ ਦਾ ਵਧੀਆ ਭਰਵਾਂ ਹੰਗਾਰਾ ਹੈ, ਹਰੇਕ ਬੰਦੇ ਨੇ ਸਹਿਯੋਗ ਕੀਤਾ ਹੈਗਾ। ਧੰਨਵਾਦ ਅਸੀਂ ਕਰਦੇ ਸੀ ਉਹਨਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਜੋ ਕੁਛ ਸਾਡੇ ਪੈਸੇ ਤੌਰ ਤੇ ਸਹਿਯੋਗ ਕੀਤਾ ਹੈ, ਕੋਈ ਸਾਡਾ ਵੈਸੇ ਸਹਿਯੋਗ ਕਰ ਰਿਹਾ ਤੇ ਕੰਮ ਵਧੀਆ ਚੱਲ ਰਿਹਾ ਹੈਗਾ। ਤੇ ਆਸ ਕਰਦੇ ਹਾਂ ਕਿ 8 ਤੇ 9 ਮਾਰਚ ਨੂੰ ਇੱਕ ਵਧੀਆ ਟੂਰਨਾਮੈਂਟ ਆ ਜਿਹੜਾ ਅਸੀਂ ਉਹ ਨੇਪਰਾ ਚੜਾਵਾਂਗੇ। ਤੇ ਧੰਨਵਾਦ ਕਰਦੇ ਹਾਂ ਪੂਰੇ ਪਿੰਡ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ। ਤੇ NRI ਭਰਾਵਾਂ ਦਾ ਵੀ ਸਪੈਸ਼ਲ ਤੌਰ ਤੇ thanks ਕੀਤਾ ਜਾਂਦਾ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੋਈ ਹੈ ਤੇ ਬਸ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ ਸਾਡੇ, ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ ਆਪਣੇ ਪਿੰਡ ਪ੍ਰਤੀ ਤੇ ਆਪਣੇ ਬੱਚਿਆਂ ਪ੍ਰਤੀ ਏਡੀ ਵਧੀਆ ਸੋਚ ਰੱਖਦੇ ਨੇ। ਸਾਨੂੰ ਵਧੀਆ ਭਰਵਾਂ ਹੰਗਾਰਾ ਮਿਲਿਆ ਉਹਨਾਂ ਵੱਲੋਂ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ।
ਇੱਕ ਸਾਡੇ ਪਿੰਡੋਂ ਵੀ ਉਹਨੇ ਗੁਰਸ਼ਰਨ ਨੇ।
ਹਾਂ ਭੁੱਲਰ ਜੀ, ਤੁਹਾਡੇ ਪਿੰਡੋਂ ਬਾਈ ਗੁਰਸ਼ਰਨ ਰੇਡਰ, ਉਹਨੇ ਵੀ ਵਿਚਾਰੇ ਸਾਡੀ ਵਧੀਆ ਮਦਦ ਕੀਤੀ ਹੈਗੀ।
ਹਾਂਜੀ।
ਤੇ ਧੰਨਵਾਦ ਕਰਦੇ ਹਾਂ ਗੁਰਸ਼ਰਨ ਰੇਡਰ ਦਾ। ਨਹੀਂ ਬਈ ਆਪਣਾ ਮੰਨ ਕੇ ਚਲੋ ਹਨਾ ਵੀ ਤੁਹਾਡੇ ਪਿੰਡ ਵੀ ਟੂਰਨਾਮੈਂਟ ਹੁੰਦੇ ਆ, ਉੱਥੇ ਹੀ ਵਧੀਆ ਵਿਚਾਰਾ ਫੰਡ ਦਿੰਦਾ ਤੇ ਸਾਨੂੰ ਵੀ ਉਹਨੇ ਵਧੀਆ ਫੰਡ ਦਿੱਤਾ ਹੈਗਾ ਗੁਰਸ਼ਰਨ ਰੇਡਰ ਨੇ।
ਗੁਰਸ਼ਰਨ ਭੁੱਲਰ ਇਹ ਕਨੇਡਾ ਗਿਆ ਹੋਇਆ ਜੀ ਬੰਗੀ ਰੁੱਗੂ ਤੋਂ, ਤੇ ਉਹਨੇ ਵੀ ਹਰੇਕ ਖੇਡ ਦੇ ਵਿੱਚ ਯਾਨੀ ਕਿ ਉਹ ਸਹਿਯੋਗ ਕਰਦਾ, ਤੇ ਪਹਿਲਾਂ ਉਹ ਕੋਚ ਵੀ ਰਿਹਾ ਖੇਡਾਂ ਦਾ।
ਭੁੱਲਰ ਜੀ ਵਧੀਆ ਐਥਲੀਟ ਵਧੀਆ ਰਿਹਾ ਗੁਰੂ ਕਾਸ਼ੀ ਚ ਮੁੰਡਾ ਦੌੜਦਾ ਰਿਹਾ ਉਹ, ਤੇ ਫਿਰ ਬਾਅਦ ਚ ਉਹਨੇ ਜੌਬ ਵੀ ਕੀਤੀ ਹੈਗੀ।
ਗੁਰੂ ਕਾਸ਼ੀ ਜੌਬ ਵੀ ਕੀਤੀ। ਹਾਂ, ਜਿਹੜੇ ਕੋਈ ਲਾਈਵ ਕੋਈ ਮੈਚ ਹੁੰਦੇ ਆ ਉਹਨਾਂ 'ਚ ਵੀ ਉੱਥੇ ਬੈਠਾ ਉਹ ਛੱਕਿਆਂ ਤੇ ਕੋਈ ਆਊਟ ਕਰਨ ਦੇ ਪੈਸੇ ਲਾਉਂਦਾ ਰਹਿੰਦਾ।
ਹਾਂ ਹਾਂ
ਇਹ ਖੇਡਾਂ ਨਾਲ ਜੁੜੀਆਂ ਵੀਡੀਓ ਹੁੰਦੀਆਂ ਜੀ। ਪਿੰਡ ਬੰਗੀ ਦੀਪਾ ਇਹ ਬਠਿੰਡੇ ਜ਼ਿਲ੍ਹੇ ਦਾ, ਤੇ 2 ਸਾਲਾਂ ਤੋਂ ਤਕਰੀਬਨ ਇਹ ਜਿਹੜੀ ਚੱਲ ਰਹੀ ਆ ਅਕੈਡਮੀ, ਤੇ ਇਹ ਬਿਨਾਂ ਕਿਸੇ ਪ੍ਰੋਫਿਟ ਤੋਂ, ਕਿਸੇ ਤਨਖਾਹਾਂ ਤੋਂ ਚੱਲ ਰਹੀ ਆ। ਜਿਹੜੇ ਬੰਦੇ ਮਿਹਨਤ ਕਰਦੇ ਆ ਤੇ ਬੱਚੇ ਵੀ ਜਿਹੜੇ ਮਿਹਨਤ ਕਰਦੇ ਆ, ਇਹ ਕਿਸੇ ਤੋਂ ਨਾ ਤਾਂ ਬੱਚਿਆਂ ਤੋਂ ਪੈਸਾ ਲਿਆ ਜਾਂਦਾ, ਨਾ ਸਿਖਾਉਣ ਵਾਲਿਆਂ ਨੂੰ ਕੋਈ ਪੈਸਾ ਦਿੱਤਾ ਜਾਂਦਾ। ਤੇ ਇਹ ਪਿੰਡ ਦੇ ਲੋਕ ਜਿਹੜਾ ਸਹਿਯੋਗ ਕਰਦੇ ਆ ਉਹਨਾਂ ਨਾਲ ਹੀ ਕੋਈ ਜਰਸੀਆਂ ਦੇ ਦਿੱਤੀਆਂ ਕਿਸੇ ਨੇ, ਕਿਸੇ ਨੇ ਇਹਨਾਂ ਨੂੰ ਖਾਣ ਪੀਣ ਦੀ ਡਾਈਟ ਦੇਤੀ ਹਫ਼ਤੇ ਤੋਂ, ਜਾਂ ਕਿਸੇ ਦਾ ਜਨਮ ਦਿਨ ਸੈਲੀਬ੍ਰੇਟ ਕਰ ਲਿਆ। ਤਾਂ ਇਹ ਇਸ ਤਰ੍ਹਾਂ ਸਮਾਜ ਸੇਵਾ ਦਾ ਮਤਲਬ ਇੱਕ ਵਧੀਆ ਉਦਾਹਰਨ ਬਣ ਕੇ ਪੇਸ਼ ਹੋਈ ਆ।
2 ਸਾਲਾਂ ਦੇ ਵਿੱਚ ਲੋਕ ਇੱਥੇ ਖੁਦੋ ਖੁਦ ਆ ਕੇ ਆਪਣਾ ਜਿੰਨਾ ਵੀ ਕੋਈ ਉਹਨਾਂ ਦਾ ਹਿੱਸਾ ਪੱਤੀ ਯੋਗਦਾਨ ਪਾਉਣ ਨੂੰ ਜੀ ਕਰਦਾ, ਉਹ ਇੱਥੇ ਆਉਂਦੇ ਨੇ। ਤੇ ਇੱਕ ਵਧੀਆ ਤਰੀਕੇ ਦੀ ਲਹਿਰ ਜਾਣੀ ਕਿ ਸ਼ੁਰੂ ਹੋਈ ਆ ਇਹ, ਵੀ ਜਿਹੜੀ ਬਿਨਾਂ ਕਿਸੇ ਪੈਸੇ ਤੋਂ ਮਤਲਬ 2 ਸਾਲਾਂ ਤੱਕ ਵਧੀਆ ਚੱਲੀ ਆ ਇਹ, ਤੇ 80 90 ਦੇ ਕਰੀਬ ਬੱਚੇ ਹੋ ਗਏ ਇੱਥੇ। ਤੇ ਇਸ ਤਰ੍ਹਾਂ ਦੀਆਂ ਰੈਗੂਲਰ ਜਿਹੜੀਆਂ ਵੀਡੀਓ ਪਾਉਂਦੇ ਆ, ਉਹਨਾਂ ਦਾ ਮਕਸਦ ਵੀ ਇਹੀ ਆ ਵੀ ਛੋਟੇ ਬੱਚਿਆਂ ਦਾ ਹੌਸਲਾ ਵੱਧਦਾ ਉਹਦੇ ਨਾਲ, ਤੇ ਦੇਖ ਕੇ ਇਹਨਾਂ ਨੂੰ ਵੀ ਜੇ ਕੋਈ ਹੋਰ ਵੀ ਕਿਸੇ ਪਿੰਡ ਦੇ ਵਿੱਚ ਕੋਈ ਸ਼ੁਰੂਆਤ ਕਰਨੀ ਚਾਹੁੰਦਾ ਜਾਂ ਕੋਈ ਸੋਚਦਾ ਵੀ ਸਾਡੇ ਕੋਲ ਪੈਸੇ ਹੈ ਨਹੀਂਗੇ ਨਾ।
ਹਾਂ ਹਾਂ ਭੁੱਲਰ ਜੀ।
ਹਾਂ, ਤਾਂ ਇਹ ਉਦਾਹਰਨ ਆ ਇੱਕ, ਇਹ ਬਿਨਾਂ ਪੈਸਾ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਵੀ ਨਾ ਤਾਂ ਤਨਖਾਹ ਮਿਲੀ ਆ, ਨਾ ਬੱਚਿਆਂ ਤੋਂ ਫੀਸ ਲਈ ਹੈਗੀ। ਨੋ ਪ੍ਰੋਫਿਟ ਨੋ ਲਾਸ ਵਾਲਾ ਸਿਸਟਮ ਆ ਇਹ। ਤੇ ਤੁਸੀਂ ਆਪਦੇ ਕਮੈਂਟ ਕਰਕੇ ਇਹਨੂੰ ਦੱਸ ਸਕਦੇ ਹੋ। ਬਾਕੀ ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ ਜੀ।
ਤੇ ਜਿਹੜੇ ਬੱਚੇ ਹੁਣ ਜਿਨ੍ਹਾਂ ਨੂੰ ਦੇਣੀਆਂ ਨੇ ਆਪਾਂ ਯੂਨੀਫਾਰਮ,
ਕਾਸ਼ੀ ਆਇਆ ਨਹੀਂ ਹਨਾ? ਬਸ ਐਵੇਂ ਲਾਈਨ ਤੇ ਇੱਧਰ ਹੀ ਖੜੀ ਚੱਲੋ, ਠੀਕ ਆ? ਲੈ ਵੀ ਤੋਤੇ।
ਜਦੋਂ ਕੋਲੇ ਆ ਜਾਓ ਉਦੋਂ ਕਰਦਾ ਕਰਦਾ
ਕਰ ਲਾਂਗੇ। ਲੈ ਵੀ ਤੋਤੇ, ਠੀਕ ਆ। ਆ ਨਿੱਕਰ ਵੀ ਖੜਾ। ਇਸ ਤੋਂ ਬਾਅਦ ਬਈ ਆ ਜਾਂਦੀ ਸਤਵੀਰ ਦਾ। ਲੈ ਸਤਵੀਰ, ਲੈ ਵੀ ਅੰਦਰ ਉਧਰ ਹੀ ਖੜੀ ਚੱਲਣਾ ਕਿ। ਖੁਸ਼ੀ, ਇਹ ਖੁਸ਼ੀ ਹੈ, ਆ ਜਾ।
ਕੋਈ ਨਹੀਂ, ਕੋਈ ਨਹੀਂ, ਹੈਗੀ ਆ ਉਹਦੀ ਵੀ ਵਿੱਚ ਹੀ ਯਾਰ।
ਆ ਖੁਸ਼ੀ ਬੈਠ। ਸਿਕੰਦਰ ਆਇਆ, ਸਿਕੰਦਰ। ਨਵੂ ਆਇਆ ਵੀ ਨਵੂ। ਏਕਮ।